ਕਰਮਾਲਾ ਨੋਟ ਹੈ ਜੀ ਜਿਹੜਾ ਇਹਨਾਂ ਨੂੰ ਇਹ ਰੂਪ ਲਾਟਰੀ ਵਾਲੀ ਦੁਕਾਨ ਤੇ ਖਿੱਚ ਕੇ ਲੈ ਆਇਆ ਤੇ ਅੱਜ ਇਹਨਾਂ ਦੀ ਕਿਸਮਤ ਬਦਲਦੀ ਹੈ ਸਰੰਗ ਵਾਲੇ ਰੋਡ ਨੇ ਜ਼ਿੰਦਗੀ 'ਚ ਰੰਗ ਲਾ ਦਤਾ ਹੈ ਸਰ ਕਿ ਉਹ ਹੀ ਨੋਟ ਹੈ ਸਰ ਜਿਹੜਾ ਇਹਨਾਂ ਨੂੰ ਇੱਕ ਪੈਟਰੋਲ ਪੰਪ ਤੇ ਕੰਮ ਕਰਦੇ ਆ ਕੋਈ ਸ਼ਖਸ ਤੇਲ ਪਵਾ ਕੇ ਦੇ ਗਿਆ ਸੀਗਾ ਜਿਹੜਾ ਕਿਤੇ ਚੱਲ ਨਹੀਂ ਰਿਹਾ ਸੀਗਾ ਜਿਹਨੂੰ ਇਹ ਸਾਡੇ ਕੋਲ ਲੈ ਕੇ ਆਏ ਤੁਸੀਂ ਜਿਹੜੇ ਕੀ ਅੱਗੇ ਲੱਡੂ ਬਰਫੀ ਦਾ ਕਈ ਵਾਰ ਵੰਡੇ ਦੇਖੇ ਜਾ ਰਹੇ ਆ ਪਰ ਅੱਜ ਜਿਹੜਾ ਵੰਡਿਆ ਜਾ ਰਿਹਾ ਹੈ ਜਿਹੜਾ ਕੀ ਮੂੰਗਫਲੀ ਦੇ ਰੇਬੜੀ ਇਹ ਵੰਡੀ ਜਾ ਰਹੀ ਹੈ ਲੱਡੂ ਬਰਫੀ ਦਾ ਰੋਜ਼ ਹੀ ਵਣਿੰਦੇ ਆ ਜੀ ਤੇ ਰੋਜ਼ ਹੀ ਪ੍ਰਾਈਸ ਨਿਕਲਦੇ ਆ ਪਰ ਅੱਜ ਜਿਹੜਾ ਪ੍ਰਾਈਸ ਨਿਕਲਿਆ ਆ ਇੱਕ ਰਮੇਸ਼ ਕੁਮਾਰ ਜੀ ਜੋ ਕਿ ਇੱਕ ਪੈਟਰੋਲ ਪੰਪ ਤੇ ਕੰਮ ਕਰਦੇ ਆ ਇਹਨਾਂ ਦੀ ਕਿਸਮਤ ਜਾਗੀ ਹੈ ਜੀ ਇਹਨਾਂ ਨੂੰ ਆਪਣੀ ਦੁਕਾਨ ਤੋਂ 90000 ਰੁਪਏ ਦਾ ਇਨਾਮ ਨਿਕਲਿਆ ਜੀ 90000 ਰੁਪਏ ਦਾ ਆ ਸਰ ਇਹਨਾਂ ਦਾ ਟਿਕਟ ਨੰਬਰ ਹੈ ਜੀ 30538 ਆ ਇਹਨਾਂ ਦੀ ਟਿਕਟ ਸੀ ਸਰ 30538 ਇਹਨਾਂ ਦਾ ਡਰਾ ਦੋ ਦਿਨ ਹੋ ਗਏ ਜੀ ਹੋਇਆ ਸੀਗਾ ਇਹ ਬਾਹਰ ਗਏ ਸੀਗੇ ਅੱਜ ਹੀ ਆਏ ਆ ਇਹਦੇ ਵਿੱਚ ਇੱਕ ਹੋਰ ਨਵੀਂ ਗੱਲ ਹੈ ਜੀ ਜਦੋਂ ਇਹ ਟਿਕਟ ਪਾਣ ਆਏ ਸੀਗੇ ਤਾਂ ਸਰ ਸਾਡੇ ਕੋਲ ਇੱਕ ਰੰਗ ਵਾਲਾ ਨੋਟ ਲੈ ਕੇ ਆਏ ਸੀਗੇ ਤੇ ਅਸੀਂ ਕਿਹਾ ਜੀ ਇਹ ਨੋਟ ਨਹੀਂ ਦੱਲੇਗਾ ਇਹ ਮੈਨੂੰ ਕਹਿੰਦੇ ਜੀ ਸਾਨੂੰ ਕੋਈ ਪੈਟਰੋਲ ਪਵਾ ਕੇ ਤੇ ਐਵੇਂ ਦੇ ਗਿਆ ਤੇ ਅਸੀਂ ਉਹਨੂੰ ਕਾਫੀ ਰਿਕਵੈਸਟ ਕੀਤੀ ਸੀਗੀ ਨੋਟ ਬਦਲ ਦੋ ਉਹਨਾਂ ਕੋਲ ਹੋਰ ਪੈਸੇ ਨਹੀਂ ਸੀਗੇ ਫਿਰ ਸਾਨੂੰ ਮਜਬੂਰਨ ਰੱਖਨੇ ਪਏ ਇਹਨਾਂ ਨੂੰ ਨਹੀਂ ਪਤਾ ਸੀਗਾ ਕਿ ਇਹ ਨੋਟ ਜਿਹੜਾ ਵਾਪਸ ਦੇ ਰਿਹਾ ਹੈ ਇਹਨਾਂ ਦੀ ਜ਼ਿੰਦਗੀ 'ਚ ਸੱਚੀ ਰੰਗ ਲਾ ਦੇਗਾ ਇਹਨੇ ਇਹਨਾਂ ਦੀ ਜ਼ਿੰਦਗੀ ਵਿੱਚ ਰੰਗ ਲਾਤਾ ਸਰ ਅਸੀਂ ਇਹਨਾਂ ਨੂੰ ਉਹਨਾਂ ਰੁਪਈਆ ਦੇ ਬਦਲੇ ਇੱਕ ਟਿਕਟ ਦੇ ਦਿੱਤੀ ਸਰ ਜਿੰਦੇ ਦੇ ਇਹਨਾਂ ਨੂੰ 90000 ਰੁਪਏ ਦਾ ਨਾਮ ਨਿਕਲ ਗਿਆ ਜੀ ਇਹਨਾਂ ਦੀ ਜ਼ਿੰਦਗੀ 'ਚ ਰੰਗ ਲੱਗ ਗਿਆ ਸਰ ਇਹ ਕਹਿੰਦੇ ਜੀ ਸਾਡੇ ਦੇ ਕੋਈ 40 50000 ਰੁਪਏ ਦਾ ਕਰਜ਼ਾ ਸੀ ਉਹ ਪਰਮਾਤਮਾ ਨੇ ਲਾਤਾ ਹੈ ਕੁਝ ਨਾਲ ਹੋਰ ਵੀ ਆ ਗਿਆ ਹੈ ਇਹ ਸੇਵ ਹੋ ਗਿਆ ਹੈ ਇਹਨਾਂ ਦੀ ਦੋ ਗੁੱਡੀਆਂ ਜੀ ਪ੍ਰਮਾਤਮਾ ਨੇ ਉਹਨਾਂ ਦੇ ਕਰਮਾਂ ਨੂੰ ਇਹਨਾਂ ਨੂੰ ਲਾਟਰੀ ਨਿਕਲੀ ਹੈ ਜੀ ਬਹੁਤ ਖੁਸ਼ੀ ਦੀ ਗੱਲ ਹੈ ਜੀ ਆਹ ਉਹ ਕਰਮਾਲਾ ਨੋਟ ਹੈ ਜੀ ਉਹ ਪੰਜਾਬੀ ਜੀ ਕਹਿੰਦੇ ਆ ਨੀ ਕਦੇ ਕਦੇ ਖੋਟਾ ਸਿੱਕਾ ਤੇ ਨਿਕੰਮਾ ਪੁੱਤਰ ਵੀ ਕੰਮ ਦੇ ਜਾਂਦਾ ਹੈ ਨਲਾਇਕ ਪੁੱਤਰ ਤੇ ਖੋਟਾ ਸਿੱਕਾ ਵੀ ਕਦੇ ਕਦੇ ਚੱਲ ਜਾਂਦਾ ਹੈ ਉਹ ਅੱਜ ਇਹ ਖੋਟਾ ਸਿੱਕਾ ਸੱਚਮੁੱਚ ਚੱਲ ਗਿਆ ਇੱਕ ਉਦਾਹਰਣ ਨਹੀਂ ਹੈ ਇੱਕ ਅੱਖਾਂ ਦੇ ਸਾਹਮਣੇ ਹੱਡ ਬੀਤੀ ਹੈ ਜੀ ਅੱਗੇ ਜੱਗ ਬੀਤੀ ਸੁਣੀ ਸੀਗੀ ਆ ਰਮੇਸ਼ ਜੀ ਨਾਲ ਹੱਡ ਬੀਤੀ ਹੋਈ ਹੈ ਜੀ ਤੇ ਆ ਬੜੀ ਖੁਸ਼ੀ ਦੀ ਗੱਲ ਹੈ ਜੀ ਤੇ ਹੁਣ ਅਸੀਂ ਇਹਨਾਂ ਨੂੰ ਨਵੀਂ ਲਾਟਰੀ ਵੀ ਦੇ ਦਿੱਤੀ ਹੈ ਜੀ ਇਹਨਾਂ ਦਾ ਨਾਮ ਹੈ ਰਮੇਸ਼ ਤੇ ਇਹਨਾਂ ਦਾ ਕੁਝ ਨਾ ਕੁਝ ਟੱਟੇ ਗਿਆ ਕਲੇਸ਼ ਯਾਨੀ ਕਿ ਪਰਮਾਤਮਾ ਨੇ ਕੁਝ ਨਾ ਕੁਝ ਕਲੇਸ਼ ਕੱਟਦਾ ਹੈ ਇਹਨਾਂ ਦਾ ਤੇ ਬਾਕੀ ਦਾ ਕਲੇਸ਼ ਕੱਟਣ ਵਾਸਤੇ ਆ ਗਿਆ ਸਰ 10 ਕਰੋੜ 10 ਕਰੋੜ ਇਹ ਵੀ ਲਾਟਰੀ ਅਸੀਂ ਇਹਨਾਂ ਨੂੰ ਦੇ ਦਿੱਤੀ ਹੈ ਜੀ 90 ਹਜ਼ਾਰ ਦਾ ਨਾਮ ਨਿਕਲਿਆ ਜੀ ਆ ਨੋਟ ਮੈਨੂੰ ਕੋਈ ਪੈਟਰੋਲ ਪੰਪ ਤੇ ਦੇ ਗਿਆ ਸੀ ਮੈਂ ਕਹਾਂਦੀ ਬਹੁਤ ਕੋਸ਼ਿਸ਼ ਕੀਤੀ ਨਹੀਂ ਚੱਲਿਆ ਮੈਨੂੰ ਜਿਵੇਂ ਪਤਾ ਲੱਗਿਆ ਵੀ ਰੂਪ ਰੂਪਚੰਦ ਲਾਟਰੀ ਵਾਲੇ ਕੋਲ ਨੋਟ ਬਦਲਾ ਜਾਂਦਾ ਮੈਂ ਬਦਲਣ ਦੇ ਆਇਆ ਪਰ ਉਹਨਾਂ ਮੈਨੂੰ ਕਿਹਾ ਵੀ ਤੂੰ ਲਾਟਰੀ ਬੰਦਾ ਮੈਂ ਲਾਟਰੀ ਪਾਈ ਲੇਕਿਨ ਮਾਤਾ ਲక్ష్ਮੀ ਜੀ ਚੱਪਾਨਾ ਮੈਨੂੰ 90000 ਰੁਪਏ ਨਿਕਲੇ ਜੀ ਜੀ ਮੈਨੂੰ ਤਾਂ ਬਹੁਤ ਖੁਸ਼ੀ ਹੋ ਗਈ ਜੀ ਨਿਕਲੇ ਬਾਕੀ ਜੋ ਕਰਜ਼ਾ ਸੀਗਾ ਮਾਲਕ ਮਾਲਕ ਨੇ ਲਾਇਆ ਜਿੰਨਾ ਕੋ 50 60000 ਕਰਜ਼ਾ ਸੀਗਾ ਲਾ ਤਾਂ ਮਾਲਕ ਨੇ ਬਾਕੀ ਜੋ ਕੁਝ ਬਚਿਆ ਮੈਨੂੰ ਜੀ ਕੁਛੇ ਮਹੀਨਾ ਕੋਈ ਹੋਇਆ ਜੀ ਲਾਟਰੀ ਪਾਣ ਤੇ 2 ਘੰਟੇ ਬਾਅਦ ਫੋਨ ਆ ਗਿਆ ਸੀ ਬਾਹਰ ਗਿਆ ਸੀ ਅੱਜ ਆਇਆ ਸੀ ਸਰਗਰ ਅਸੀਂ ਵੀ ਨਾਮ ਆਇਆ ਤੇ ਇਸ ਤਰ੍ਹਾਂ ਕਿੰਨੇ ਮੈਂ ਲੈਣ ਆਇਆ ਸੀ ਨਾਮ